ਦੋਸਤੋ, ਸਤਿ ਸ੍ਰੀ ਅਕਾਲ, ਨਮਸਕਾਰ। ਤੁਹਾਡਾ ਸਾਡੇ ਚੈਨਲ PB 30 ਪੰਨੇ ਕਿਤਾਬਾਂ ਦੇ ਤੇ ਸਵਾਗਤ ਹੈ। ਅੱਜ ਆਪਾਂ ਮਨਮੋਹਨ ਬਾਵਾ ਜੀ ਦੇ ਯਾਤਰਾ ਸੰਸਮਰਨ ਦਾ ਇੱਕ ਨਵਾਂ ਭਾਗ ਲੈ ਕੇ ਹਾਜ਼ਰ ਹਾਂ। ਆਨੰਦ ਮਾਣਦੇ ਹਾਂ। ਆਓ ਸ਼ੁਰੂ ਕਰੀਏ। ਸੁੰਨਸਾਨ ਡਾਕ ਬੰਗਲਾ ਤੇ ਡਾਕੂ। ਸਾਈਕਲ ਉੱਤੇ ਯਾਤਰਾ ਕਰਨ ਦੇ ਬਹੁਤ ਸਾਰੇ ਲਾਭ ਹਨ। ਘੱਟ ਖਰਚ ਦੇ ਇਲਾਵਾ ਉਹਨਾਂ ਸਥਾਨਾਂ ਨੂੰ ਵੀ ਵੇਖ ਸਕਦੇ ਹਾਂ ਜਿੱਥੇ ਬੱਸਾਂ ਵਗੈਰਾ ਨਹੀਂ ਜਾਂਦੀਆਂ ਜਾਂ ਜਿੱਥੇ ਪਹੁੰਚਣ ਲਈ ਸੜਕਾਂ ਵੀ ਨਹੀਂ ਹਨ। ਰਸਤਿਆਂ ਅਤੇ ਉੱਥੋਂ ਦੇ ਲੋਕਾਂ ਨਾਲ ਮੇਲ ਜੋਲ ਦੇ ਅਵਸਰ ਦੇ ਨਾਲ ਨਾਲ ਐਡਵੈਂਚਰ ਝੁੰਗੇ ਵਿੱਚ, ਜਾਣੀ ਤੁਹਾਡੇ ਨਾਲ ਕਦੀ ਕਦੀ ਉਹ ਕੁਝ ਵਾਪਰ ਜਾਂਦਾ ਹੈ ਜੋ ਤੁਸੀਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੁੰਦਾ, ਅਤੇ ਕਦੀ ਕਦੀ ਤੁਹਾਡੀ ਮੁਲਾਕਾਤ ਕਦੀ ਜੰਗਲ ਦੇ ਰਸਤਿਆਂ 'ਤੇ ਚੱਲਦਿਆਂ ਜੰਗਲੀ ਜਾਨਵਰਾਂ ਜਾਂ ਡਾਕੂ ਨਾਲ ਵੀ ਹੋ ਜਾਂਦੀ ਹੈ। ਅੱਗੇ ਲਿਖਣ ਤੋਂ ਪਹਿਲਾਂ ਮੈਂ ਇਹ ਵੀ ਦੱਸ ਦੇਵਾਂ ਕਿ ਸਾਡਾ ਇੱਕ ਆਪਣਾ ਹੀ ਤਰੀਕਾ ਸੀ ਸਾਈਕਲ 'ਤੇ ਭ੍ਰਮਣ ਕਰਨ ਦਾ। ਇਹ ਜ਼ਰੂਰੀ ਨਹੀਂ ਸੀ ਕਿ ਅਸੀਂ ਆਪਣੀ ਯਾਤਰਾ ਆਪਣੇ ਘਰ ਤੋਂ ਹੀ ਸ਼ੁਰੂ ਕਰੀਏ। ਜਾਣੀ ਇਸ ਤੋਂ ਪਹਿਲੀ ਸਾਈਕਲ ਯਾਤਰਾ ਅਸੀਂ ਇਸ ਤਰ੍ਹਾਂ ਕੀਤੀ ਸੀ ਕਿ ਆਪਣੇ ਸਾਈਕਲ ਰੇਲ ਗੱਡੀ ਵਿੱਚ ਰੱਖ ਕੇ ਗਵਾਲੀਅਰ ਜਾ ਉਤਰੇ। ਉੱਥੋਂ ਦਾਤੀਆਂ, ਔਰਸਾ, ਝਾਂਸੀ, ਖਜੁਰਾਹੋ ਅਤੇ ਫਿਰ ਮਹੋਬਾ ਹੁੰਦੇ ਹੋਏ ਕਾਨਪੁਰ ਆ ਗਏ। ਕਾਨਪੁਰ ਤੋਂ ਮੁੜ ਆਪਣੇ ਸਾਈਕਲ ਰੇਲ ਗੱਡੀ ਵਿੱਚ ਰੱਖ ਕੇ ਦਿੱਲੀ ਵਾਪਸ। ਇਸ ਵਾਰੀ ਅਸੀਂ ਆਪਣੇ ਸਾਈਕਲ ਗੱਡੀ ਵਿੱਚ ਰੱਖ ਕੇ ਭੋਪਾਲ ਪਹੁੰਚ ਗਏ ਅਤੇ ਭੋਪਾਲ ਤੋਂ ਅਸੀਂ ਆਪਣੀ ਸਾਈਕਲ ਯਾਤਰਾ ਸ਼ੁਰੂ ਕੀਤੀ। ਸਾਂਚੀ, ਵਿਦਿਸ਼ਾ, ਗਿਆਸਪੁਰ, ਉਦੈਪੁਰੀ, ਰਾਜਸਥਾਨ ਵਾਲਾ ਉਦੈਪੁਰ ਨਹੀਂ, ਲਲਿਤਪੁਰ, ਚੰਦੇਰੀ, ਸ਼ਿਵਪੁਰੀ ਅਤੇ ਗਵਾਲੀਅਰ। ਜਿਸ ਯਾਤਰਾ ਦਾ ਮੈਂ ਵਰਣਨ ਕਰ ਰਿਹਾ ਹਾਂ, ਉਸ ਵਿੱਚ ਅਸੀਂ ਸਾਂਚੀ ਦੇ ਬੌਧ ਸਤੂਪ ਅਤੇ ਵਿਦਿਸ਼ਾ ਵੇਖ ਕੇ ਗਿਆਰਸਪੁਰ ਪਹੁੰਚ ਗਏ। ਇਸ ਸਥਾਨ 'ਤੇ ਬਣੇ ਮੰਦਰਾਂ ਨੂੰ ਵੇਖ ਕੇ ਇਹ ਪ੍ਰਤੀਤ ਹੁੰਦਾ ਹੈ ਕਿ ਕਿਸੇ ਜ਼ਮਾਨੇ 'ਚ ਇਹ ਕਿਸੇ ਰਾਜ ਦੀ ਰਾਜਧਾਨੀ ਰਿਹਾ ਹੋਵੇਗਾ। ਖੰਡਰ ਬਣੇ ਹੋਏ ਮੰਦਰਾਂ ਦੀਆਂ ਮੂਰਤੀਆਂ ਇੱਧਰ ਉੱਧਰ ਖਿਲਰੀਆਂ ਪਈਆਂ ਸਨ। ਰਾਤ ਗੁਜ਼ਾਰਨ ਲਈ ਅਸੀਂ ਇੱਕ ਡਾਕ ਬੰਗਲੇ ਸਾਹਮਣੇ ਆ ਖੜ੍ਹੇ ਹੋਏ, ਜਿਸ ਦੇ ਸਾਹਮਣੇ ਅਤੇ ਆਲੇ ਦੁਆਲੇ ਦੀ ਖੁੱਲ੍ਹੀ ਜਗ੍ਹਾ 'ਚ ਬਹੁਤ ਖੂਬਸੂਰਤ ਆਦਮ ਕੱਦ ਮੂਰਤੀਆਂ ਖੜ੍ਹੀਆਂ ਬਹੁਤ ਚੰਗੀਆਂ ਤੇ ਇਕੱਲੀਆਂ ਉਦਾਸ ਜਿਹੀਆਂ ਦਿਸ ਰਹੀਆਂ ਸਨ। ਸੂਰਜ ਛਿਪਣ ਵਾਲਾ ਸੀ। ਡਾਕ ਬੰਗਲਾ ਬੰਦ ਸੀ, ਜਿਵੇਂ ਉੱਥੇ ਕੋਈ ਹੋਵੇ ਹੀ ਨਾ। ਅਸੀਂ ਸਾਈਕਲ ਖੜ੍ਹੇ ਕਰਕੇ "ਚੌਕੀਦਾਰ, ਚੌਕੀਦਾਰ" ਦੀਆਂ ਆਵਾਜ਼ਾਂ ਮਾਰਨ ਲੱਗੇ। ਡਾਕ ਬੰਗਲੇ ਦੇ ਖੱਬੇ ਪਾਸਿਓਂ ਇੱਕ ਛੋਟੇ ਜਿਹੇ ਕਮਰੇ ਵਿੱਚੋਂ ਇੱਕ ਆਦਮੀ ਲਾਲਟੈਣ ਲਈ ਬਾਹਰ ਨਿਕਲਿਆ। "ਕੀ ਗੱਲ ਐ?" ਉਸ ਨੇ ਪਹਿਲਾਂ ਸਾਡੀਆਂ ਸ਼ਕਲਾਂ ਵੱਲ ਅਤੇ ਫੇਰ ਸਾਈਕਲਾਂ ਵੱਲ ਵੇਖਦਿਆਂ ਪੁੱਛਿਆ। "ਅਸੀਂ ਸਾਈਕਲਾਂ ਉੱਤੇ ਦੇਸ਼ ਦਾ ਭ੍ਰਮਣ ਕਰ ਰਹੇ ਹਾਂ," ਮੈਂ ਆਖਿਆ। "ਤਾਂ ਮੈਂ ਕੀ ਕਰਾਂ?" ਉਹ ਅੱਗੋਂ ਬੋਲਿਆ। "ਅਸੀਂ ਰਾਤ ਰਹਿਣਾ ਐ ਡਾਕ ਬੰਗਲੇ 'ਚ," ਮੇਰੇ ਦੂਜੇ ਸਾਥੀ ਉਮੇਸ਼ ਨੇ ਕਿਹਾ। "ਤਾਂ ਏਦਾਂ ਕਹੋ ਨਾ। ਪਰ ਮੇਰੇ ਕੋਲ ਕੰਬਲ-ਕੁੰਬਲ ਹੈਨੀ, ਨਾ ਕੁਝ ਖਾਣ ਨੂੰ। ਤੁਸੀਂ ਬੱਸ ਕਮਰਾ ਖੋਲ੍ਹ ਦਿਓ, ਸਾਡੇ ਪਾਸ ਸਭ ਕੁਝ ਹੈ," ਮੈਂ ਉੱਤਰ ਦਿੱਤਾ। ਉਸ ਨੇ ਜੇਬ ਵਿੱਚੋਂ ਚਾਬੀਆਂ ਦਾ ਇੱਕ ਗੁੱਛਾ ਕੱਢਿਆ, ਬੂਹੇ ਉੱਤੇ ਲੱਗੇ ਵੱਡੇ ਸਾਰੇ ਜਿੰਦਰੇ ਵਿੱਚ ਚਾਬੀ ਘੁਮਾਈ, ਤਾਲਾ ਖੋਲ੍ਹਿਆ ਤੇ ਧੱਕਾ ਮਾਰ ਕੇ ਬੂਹਾ ਖੋਲ੍ਹ ਦਿੱਤਾ। ਬੂਹੇ ਦੇ ਕਬਜ਼ਿਆਂ ਵਿੱਚੋਂ ਚੀਂ-ਚੀਂ ਦੀ ਆਵਾਜ਼ ਆਈ, ਜਿਵੇਂ ਬੂਹੇ ਦੇ ਪੱਲੇ ਰੋ ਰਹੇ ਹੋਣ। ਚੌਕੀਦਾਰ ਨੇ ਇੱਕ ਮੇਜ਼ ਉੱਤੇ ਲਾਲਟੈਣ ਰੱਖੀ ਅਤੇ ਬੋਲਿਆ, "ਇਹ ਸੱਜੇ ਪਾਸੇ ਰਸੋਈ ਹੈ, ਰਸੋਈ ਦੇ ਨਾਲ ਡਾਇਨਿੰਗ ਰੂਮ। ਚੰਗਾ, ਮੈਂ ਚੱਲਦਾ ਹਾਂ।" ਅਤੇ ਉਹ ਬਾਹਰ ਨਿਕਲ ਗਿਆ। "ਤੁਹਾਡਾ ਨਾਂ ਕੀ ਐ?" ਮੈਂ ਪਿੱਛੋਂ ਆਵਾਜ਼ ਮਾਰੀ। "ਅਬਦੁੱਲਾ।" ਸਾਰਾ ਦਿਨ ਸਾਈਕਲ ਚਲਾਉਂਦੇ ਰਹਿਣ ਕਾਰਨ ਅਸੀਂ ਬਹੁਤ ਥੱਕੇ ਹੋਏ ਸਾਂ। ਜੀਅ ਕਰਦਾ ਸੀ ਕਿ ਕੁਝ ਖਾ ਕੇ ਝੱਟ ਸੌਂ ਜਾਈਏ। ਪਰ ਬਾਹਰ ਕੋਈ ਦੁਕਾਨ, ਕੋਈ ਢਾਬਾ ਨਹੀਂ ਸੀ ਦਿਸ ਰਿਹਾ। ਢਿੱਡ ਤਾਂ ਭਰਨਾ ਸੀ। ਕਿਸੇ ਤਰ੍ਹਾਂ ਭੁੱਖੇ ਪੇਟ ਨੀਂਦ ਨਹੀਂ ਆਉਂਦੀ। ਸੋ ਅਸਾਂ ਆਪਣਾ ਸਟੋਪ ਕੱਢਿਆ ਅਤੇ ਦਾਲ-ਚੌਲ ਮਿਲਾ ਕੇ ਪਤੀਲਾ ਸਟੋਵ ਉੱਤੇ ਰੱਖ ਦਿੱਤਾ। ਜਦ ਤੱਕ ਖਿਚੜੀ ਬਣਦੀ, ਅਸੀਂ ਆਪਣੇ-ਆਪਣੇ ਕੰਬਲ ਲੈ ਕੇ ਲੰਮੇ ਪੈ ਗਏ। ਅੱਧਾ ਕੁ ਘੰਟਾ ਸਟੋਪ ਚੱਲਦਾ ਰਿਹਾ। ਫਿਰ ਮੈਂ ਉਮੇਸ਼ ਨੂੰ ਕਿਹਾ, "ਖਿਚੜੀ ਪੱਕ ਗਈ ਹੋਵੇਗੀ, ਸਟੋਪ ਬੰਦ ਕਰ ਦੇ।" ਉਮੇਸ਼ ਕੰਬਲ ਦੇ ਨਿੱਘ ਵਿੱਚ ਆਰਾਮ ਨਾਲ ਲੰਮਾ ਪਿਆ ਸੀ। ਉਸ ਨੇ ਗੋਕਲ ਨੂੰ ਆਵਾਜ਼ ਮਾਰ ਕੇ ਕਿਹਾ, "ਗੋਕਲ, ਸਟੋਵ ਬੰਦ ਕਰ ਦੇ।" ਗੋਕਲ ਨੇ ਅੱਗਿਓਂ ਮਨਜੀਤ ਨੂੰ ਹੁਕਮ ਦੇ ਦਿੱਤਾ, ਸਟੋਵ ਬੰਦ ਕਰਨ ਲਈ।
ਅਸਲ ਵਿੱਚ ਕਿਸੇ ਦਾ ਜੀਅ ਨਹੀਂ ਸੀ ਕਰ ਰਿਹਾ ਕੰਬਲ ਦਾ ਨਿੱਘ ਛੱਡਣ ਨੂੰ। ਉਸੇ ਵੇਲੇ ਡਾਕ ਬੰਗਲੇ ਦੇ ਬਾਹਰ ਕਿਸੇ ਗੱਡੀ ਦੇ ਬਰੇਕ ਲੱਗਣ ਦੀ ਆਵਾਜ਼ ਆਈ ਅਤੇ ਗੱਡੀ ਲੰਮੀ ਸਾਰੀ ਚੀਂ ਕਰਦੀ ਹੋਈ ਰੁਕ ਗਈ। ਚੌਕੀਦਾਰ ਨੇ ਡਾਕ ਬੰਗਲੇ ਦਾ ਬੂਹਾ ਖੋਲ੍ਹਦਿਆਂ ਸਾਨੂੰ ਆਖਿਆ ਸੀ ਕਿ ਜੇ ਕੋਈ ਸਰਕਾਰੀ ਅਫ਼ਸਰ ਆ ਗਿਆ ਤਾਂ ਕਮਰਾ ਖਾਲੀ ਕਰਨਾ ਪਵੇਗਾ। ਸਾਨੂੰ ਵਿਸ਼ਵਾਸ ਸੀ ਕਿ ਇਸ ਨਿਰਜਨ ਸਥਾਨ ਉੱਤੇ ਭਲਾ ਕਿਸੇ ਸਰਕਾਰੀ ਅਫ਼ਸਰ ਨੇ ਕਾਹਦੇ ਲਈ ਆਉਣਾ ਹੈ, ਸੋ ਅਸੀਂ ਨਿਸ਼ਚਿੰਤ ਸਾਂ। "ਲਓ, ਆ ਗਿਆ ਕੋਈ ਸਰਕਾਰੀ ਅਫ਼ਸਰ," ਉਮੇਸ਼ ਬੋਲਿਆ। "ਹੁਣ ਸਮੇਟੋ ਸਾਮਾਨ ਅਤੇ ਲਾਓ ਡੇਰੇ ਬਰਾਂਡੇ 'ਚ। ਹੁਣ ਆਊ ਮਜ਼ਾ।" ਸੁਸਰੀ ਵਾਂਗ ਲੰਮੇ ਪਏ ਸੀ। ਗੱਡੀ ਵਿੱਚੋਂ ਤਿੰਨ-ਚਾਰ ਜਣਿਆਂ ਦੇ ਉਤਰਨ ਦੀ ਅਤੇ ਫਿਰ ਬੂਟਾਂ ਦੀ ਆਵਾਜ਼ ਕੰਨੀਂ ਪਈ। ਫੇਰ ਇੱਕ ਗਰਜਦਾਰ ਆਵਾਜ਼, "ਅਬਦੁੱਲਾ, ਓਏ ਅਬਦੁੱਲਾ, ਕਿੱਥੇ ਮਰ ਗਿਆ?" "ਕੌਣ ਹੈ? ਓ ਤੁਸੀਂ ਹੋ? ਮਾਫ਼ ਕਰਨਾ, ਹਨੇਰੇ ਵਿੱਚ ਚੰਗੀ ਤਰ੍ਹਾਂ ਵੇਖ ਨਹੀਂ ਸਕਿਆ।" "ਹੁਣ ਤਾਂ ਵੇਖ ਲਿਆ। ਜਾ ਤੇ ਜਾ ਕੇ ਕੁਝ ਖਾਣ-ਪੀਣ ਦਾ ਇੰਤਜ਼ਾਮ ਕਰ, ਬੜੀ ਭੁੱਖ ਲੱਗੀ ਹੈ।" ਗੱਡੀ ਵਿੱਚੋਂ ਉਤਰਨ ਵਾਲੇ ਨੇ ਕਿਹਾ। "ਜੀ, ਖਾਣ-ਪੀਣ ਲਈ ਤਾਂ ਕੁਝ ਨਹੀਂ ਇਸ ਵੇਲੇ।" "ਓਏ ਤੂੰ ਤੇ ਤੇਰੀ ਘਰਵਾਲੀ ਤਾਂ ਕੁਝ ਖਾਂਦੇ ਹੋਵੋਗੇ ਪਕਾ ਕੇ?" "ਜਨਾਬ, ਬੇਗਮ ਤਾਂ ਪੇਕੇ ਗਈ ਹੋਈ ਐ। ਮੈਂ ਸ਼ਾਮ ਪੈਣ ਉੱਤੇ ਹੀ ਚਾਹ ਨਾਲ ਕੁਝ ਖਾ ਕੇ ਲੰਮਾ ਪੈ ਗਿਆ ਸੀ। ਗ਼ਰੀਬ ਆਦਮੀ ਹਾਂ, ਘਰ ਵਿੱਚ ਇਸ ਵੇਲੇ ਕੁਝ ਵੀ ਨਹੀਂ, ਨਾ ਦਾਲ, ਨਾ ਚਾਵਲ, ਬੱਸ ਥੋੜ੍ਹੀ ਜਿਹੀ ਖੰਡ ਤੇ ਚਾਹ।" "ਬਕਵਾਸ ਨਾ ਕਰ," ਅੱਗਿਓਂ ਉਹੀ ਰੋਅਬਦਾਰ ਆਵਾਜ਼। "ਜਿਵੇਂ ਵੀ ਹੋਵੇ, ਇੰਤਜ਼ਾਮ ਕਰ।" ਫਿਰ ਕਈ ਤਰ੍ਹਾਂ ਦੀਆਂ ਗੰਦੀਆਂ ਗਾਲ੍ਹਾਂ ਸੁਣਾਈ ਦਿੱਤੀਆਂ। ਉਹ ਸਾਰੇ ਡਾਇਨਿੰਗ ਰੂਮ ਵਿੱਚ ਆ ਕੇ ਬੈਠ ਗਏ। ਚੌਕੀਦਾਰ ਕੰਬਦਾ-ਕੰਬਦਾ ਸਾਡੇ ਬੂਹੇ ਅੱਗਿਓਂ ਲੰਘਿਆ ਤਾਂ ਮੈਂ ਪੁੱਛਿਆ, "ਕੌਣ ਹਨ, ਕੋਈ ਅਫ਼ਸਰ ਨੇ?" ਚੌਕੀਦਾਰ ਹੌਲੀ ਜਿਹੀ ਬੋਲਿਆ, "ਅਫ਼ਸਰ? ਸਾਲੇ ਡਾਕੂ ਹਨ, ਡਾਕੂ। 50,000 ਦਾ ਇਨਾਮ ਹੈ ਇਸ ਵੱਡੇ ਡਾਕੂ ਦੇ ਸਿਰ ਉੱਤੇ।" "ਡਾਕੂ?" ਡਰਦਿਆਂ-ਡਰਦਿਆਂ ਗੋਕਲ ਦੇ ਮੂੰਹੋਂ ਨਿਕਲਿਆ। "ਸ਼ਸ਼ਸ਼," ਚੌਕੀਦਾਰ ਬੁੱਲ੍ਹਾਂ ਅੱਗੇ ਉਂਗਲੀ ਰੱਖਦਿਆਂ ਬੋਲਿਆ। "ਦੱਸੋ ਹੁਣ ਮੈਂ ਕੀ ਕਰਾਂ, ਕਿੱਥੋਂ ਪਕਾ ਕੇ ਦੇਵਾਂ ਇਹਨਾਂ ਨੂੰ ਖਾਣਾ?"
ਤੂੰ ਚਿੰਤਾ ਨਾ ਕਰ, ਮੈਂ ਕੁਝ ਸੋਚਦਿਆਂ ਬੋਲਿਆ। ਇੰਜ ਕਰ, ਇਹ ਖਿਚੜੀ ਉਹਨਾਂ ਨੂੰ ਦੇ ਦੇ, ਅਸੀਂ ਹੋਰ ਬਣਾ ਲਵਾਂਗੇ। ਸੱਚ? ਚੌਕੀਦਾਰ ਖੁਸ਼ ਹੁੰਦਾ ਬੋਲਿਆ। ਉਸ ਨੇ ਮੋਢੇ ਉੱਤੇ ਪਏ ਮੈਲੇ ਜਿਹੇ ਪਰਨੇ ਨਾਲ ਖਿਚੜੀ ਵਾਲਾ ਗਰਮ-ਗਰਮ ਪਤੀਲਾ ਚੁੱਕਿਆ ਅਤੇ ਡਾਇਨਿੰਗ ਰੂਮ ਵਿੱਚ ਜਾ ਕੇ ਡਾਕੂਆਂ ਦੇ ਸਾਹਮਣੇ ਮੇਜ਼ ਉੱਤੇ ਜਾ ਧਰਿਆ। ਇੱਕ ਡਾਕੂ ਨੇ ਢੱਕਣ ਹਟਾ ਕੇ ਖਿਚੜੀ ਵੱਲ ਵੇਖਿਆ ਅਤੇ ਫਿਰ ਗੰਦੀ ਜਿਹੀ ਗਾਲ੍ਹ ਕੱਢਦਿਆਂ ਬੋਲਿਆ, "ਓਏ, ਤੂੰ ਤਾਂ ਕਹਿੰਦਾ ਸੀ ਖਾਣ ਲਈ ਕੁਝ ਵੀ ਨਹੀਂ, ਇਹ ਮਾਂ ਵਾਲੀ ਖਿਚੜੀ ਕਿੱਥੋਂ ਆ ਗਈ?" ਜੀ, ਗੱਲ ਇਸ ਤਰ੍ਹਾਂ ਹੈ ਕਿ ਨਾਲ ਵਾਲੇ ਕਮਰੇ ਵਿੱਚ ਕੋਈ ਠਹਿਰੇ ਹੋਏ ਹਨ। ਮੈਂ ਉਹਨਾਂ ਦੀ ਖਿਚੜੀ ਚੁੱਕ ਲਿਆਇਆ ਹਾਂ ਤੁਹਾਡੇ ਲਈ। ਕੌਣ ਠਹਿਰੇ ਹੋਏ ਹਨ? ਇੱਕ ਗਰਜਵੀਂ ਰੋਅਬਦਾਰ ਆਵਾਜ਼ ਆਈ, ਕਰ ਸਾਡੇ ਸਾਹਮਣੇ ਉਹਨਾਂ ਨੂੰ, ਮੈਂ ਵੀ ਵੇਖਾਂ ਕੌਣ ਹਨ। ਦਰਅਸਲ ਡਾਕੂਆਂ ਨੂੰ ਮਨ ਹੀ ਮਨ ਚਿੰਤਾ ਹੋਈ ਕਿ ਨਾਲ ਵਾਲੇ ਕਮਰੇ ਵਿੱਚ ਪੁਲਿਸ ਵਾਲੇ ਹੀ ਨਾ ਹੋਣ। ਅਸੀਂ ਵੀ ਮਨ ਹੀ ਮਨ ਡਰ ਗਏ ਅਤੇ ਇੱਕ ਦੂਜੇ ਦਾ ਮੂੰਹ ਵੇਖਣ ਲੱਗੇ। ਚੌਕੀਦਾਰ ਆਇਆ ਅਤੇ ਸਾਨੂੰ ਬੁਲਾ ਕੇ ਲੈ ਗਿਆ। ਖਿਚੜੀ ਤਾਂ ਗਈ, ਕੰਬਲ ਵੀ ਛੱਡਣਾ ਪਿਆ ਤੇ ਅੱਗਿਓਂ ਪਤਾ ਨਹੀਂ ਕੀ ਬੀਤੇ ਸਾਡੇ ਨਾਲ। ਮਨ ਵਿੱਚ ਇੱਕ ਉਤਸੁਕਤਾ ਵੀ ਸੀ, ਕਦੀ ਡਾਕੂ ਵੇਖੇ ਨਹੀਂ ਸਨ, ਸੁਣਿਆ ਹੀ ਸੀ ਜਾਂ ਫਿਲਮਾਂ ਵਿੱਚ ਵੇਖਿਆ ਸੀ। ਅਸੀਂ ਚਾਰੇ ਡਰਦੇ-ਡਰਦੇ ਡਾਇਨਿੰਗ ਰੂਮ ਵਿੱਚ ਆ ਖੜ੍ਹੇ ਹੋਏ। ਵੇਖਿਆ, ਵੱਡੀਆਂ-ਵੱਡੀਆਂ ਮੁੱਛਾਂ ਵਾਲਾ ਇੱਕ ਹੱਟਾ-ਕੱਟਾ ਤੇ ਲੰਮਾ-ਚੌੜਾ ਆਦਮੀ ਤੇ ਬਾਕੀ ਆਮ ਜਿਹੇ। ਇੱਕ ਤਾਂ ਬਿਲਕੁਲ ਮਾੜੂਆ ਜਿਹਾ ਸੀ। ਕੁਰਸੀਆਂ ਸਹਾਰੇ ਪਈਆਂ ਬੰਦੂਕਾਂ ਤੋਂ ਹੀ ਅੰਦਾਜ਼ਾ ਲਾਇਆ ਜਾ ਸਕਦਾ ਸੀ ਕਿ ਇਹ ਡਾਕੂ ਹਨ। ਡਾਕੂਆਂ ਦੇ ਸਰਦਾਰ ਨੇ ਸਾਡੇ ਵੱਲ ਗਹੁ ਨਾਲ ਤੱਕਿਆ ਤੇ ਫਿਰ ਹੱਸਦਾ ਹੋਇਆ ਬੋਲਿਆ, "ਓਏ, ਇਹ ਕੋਈ ਆਦਮੀ ਨੇ, ਇਹ ਤਾਂ ਛੋਹਰੇ ਨੇ।" ਇਸ ਤੋਂ ਬਾਅਦ ਉਹ ਸਾਡੇ ਨਾਲ ਗੱਲਾਂ ਕਰਨ ਲੱਗੇ, ਕਿੱਥੋਂ ਆਏ ਹੋ, ਸਾਈਕਲਾਂ ਉੱਤੇ ਕਿਉਂ ਜਾ ਰਹੇ ਹੋ ਆਦਿ। ਫਿਰ ਉਹਨਾਂ ਦਾ ਸਰਦਾਰ ਬੋਲਿਆ, ਹੁਣ ਤੁਹਾਨੂੰ ਦੁਬਾਰਾ ਖਿਚੜੀ ਬਣਾਉਣੀ ਪਵੇਗੀ ਆਪਣੇ ਲਈ। ਤੁਹਾਡਾ ਧੰਨਵਾਦ ਖਿਚੜੀ ਲਈ। ਤੇ ਹਾਂ, ਰਸਤੇ ਵਿੱਚ ਜੇ ਕੋਈ ਤੁਹਾਨੂੰ ਤੰਗ ਕਰੇ ਤਾਂ ਮੇਰਾ ਨਾਂ ਲੈ ਦੇਣਾ।
ਤੁਸਾਂ ਨਾਂ ਤਾਂ ਦੱਸਿਆ ਨਹੀਂ ਆਪਣਾ?" ਮੈਂ ਡਰਦਿਆਂ ਡਰਦਿਆਂ ਪੁੱਛਿਆ। "ਮੋਹਰ ਸਿੰਘ," ਉਹ ਰੋਅਬ ਨਾਲ ਬੋਲਿਆ। ਫਿਰ ਉਹਨਾਂ ਨੇ ਦਬਾ-ਦਬ ਖਿਚੜੀ ਖਾਧੀ, ਪਾਣੀ ਪੀਤਾ ਤੇ ਜਿਵੇਂ ਆਏ ਸੀ ਉਵੇਂ ਹੀ ਹਨੇਰੇ ਵਿੱਚ ਅਲੋਪ ਹੋ ਗਏ। ਦੋਸਤੋ, ਤੁਹਾਨੂੰ ਇਹ ਯਾਤਰਾ ਸੰਸਮਰਨ ਵਧੀਆ ਲੱਗਿਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਅਗਲੇ ਯਾਤਰਾ ਸੰਸਮਰਨ 'ਤੇ ਫਿਰ ਮਿਲਦੇ ਹਾਂ। ਰੱਬ ਰਾਖਾ, ਧੰਨਵਾਦ।